ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Learn Punjab ਦੇ ਅਫੀਸ਼ੀਅਲ YouTube channel ਤੇ। ਅੱਜ ਦਾ ਮੁੱਦਾ ਬਹੁਤ ਗੰਭੀਰ ਹੈ ਬਈ। ਤੁਸੀਂ ਵੀ ਜਾਣਦੇ ਹੋ ਕਿ ਲੋਕਸਭਾ ਦੇ ਇਲੈਕਸ਼ਨ ਹੋਏ ਆ ਤੇ ਉਸ ਤੋਂ ਬਾਅਦ ਲੋਕਸਭਾ ਦੇ ਸੈਸ਼ਨ ਦੀ ਵੀਡੀਓ ਤੁਸੀਂ ਲਗਾਤਾਰ ਦੇਖ ਰਹੇ ਹੋਵੋਗੇ। ਹੁਣ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹਨਾਂ ਸੈਸ਼ਨ ਦੇ ਵਿੱਚ ਕਿੰਨਾ ਖਰਚ ਆਉਂਦਾ ਹੈ ਤੇ ਇਸ ਪੈਸੇ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ ਹੈ। ਲੋਕਸਭਾ ਦੇ ਇੱਕ ਦਿਨ ਦਾ ਖਰਚ ਲਗਭਗ 10 ਕਰੋੜ ਹੈ। ਤਾਂ ਤੁਸੀਂ ਐਵੇਂ ਸੋਚੋ ਕਿ ਜੇ ਲੋਕਸਭਾ ਦਾ ਸੈਸ਼ਨ 5 ਦਿਨਾਂ ਤੱਕ ਚੱਲਦਾ ਹੈ ਤਾਂ ਇਸ ਦਾ ਕੁੱਲ ਖਰਚ 50 ਕਰੋੜ ਹੋ ਗਿਆ। ਹੁਣ ਇਹ ਪੈਸੇ ਜਨਤਾ ਦੇ ਟੈਕਸ ਦੇ ਪੈਸੇ ਹੈ, ਜੇਬ 'ਚ ਨਹੀਂ ਕੋਈ ਰੱਖ ਕੇ ਬੈਠਾ, ਜੋ ਜਨਤਾ ਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਸਰਕਾਰ ਟੈਕਸ ਦੇ ਰਾਹੀਂ ਜ਼ਬਤ ਕਰ ਲੈਂਦੀ ਹੈ। ਮੁੱਦੇ ਤੁਸੀਂ ਵੀ ਸੁਣ ਰਹੇ ਹੋਵੋਗੇ, rahul gandhi ਇੱਕ ਸਾਈਡ ਬਹਿਸ ਕਰ ਰਹੇ ਨੇ ਕੁਝ ਮੁੱਦਿਆਂ ਨੂੰ ਲੈ ਕੇ, ਜੋ ਮੁੱਦੇ ਜਾਇਜ਼ ਵੀ ਹੈਗੇ ਨੇ। bjp ਉਸ ਨੂੰ ਗਲਤ ਸਾਬਿਤ ਕਰਨ ਤੇ ਲੱਗੀ ਹੋਈ ਹੈ। ਇਹੋ ਜਿਹੀਆਂ ਵੀਡੀਓ ਹੀ ਤੁਸੀਂ ਦੇਖ ਰਹੇ ਹੋਵੋਗੇ, ਜੋ ਮੁੱਦੇ ਚੁੱਕੇ ਜਾ ਰਹੇ ਨੇ ਉਹਨਾਂ ਤੇ ਲਗਾਤਾਰ ਬਹਿਸ ਚੱਲ ਰਹੀ ਹੈ, ਇੱਕ ਦੂਸਰੇ ਨੂੰ ਗਲਤ ਕਹਿਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ, ਜਿਸ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੋਈ ਜਿਸ ਵਿੱਚ ਸਰਕਾਰ ਨੇ ਐਵੇਂ ਕਿਹਾ ਹੋਵੇ ਕਿ ਅਸੀਂ ਅੱਗੇ ਲੋਕਾਂ ਵਾਸਤੇ ਕੀ ਕੰਮ ਕਰਾਂਗੇ ਤੇ ਇਸ ਨੂੰ ਐਵੇਂ ਵਧੀਆ ਕਰਿਆ ਜਾ ਸਕਦਾ ਹੈ, ਇਹ ਗਲਤ ਕੰਮ ਹੋਇਆ ਸੀ, ਹੁਣ ਅਸੀਂ ਇਹਨੂੰ ਠੀਕ ਕਰਾਂਗੇ। ਹਰ ਕੋਈ ਆਪਣੇ ਆਪ ਦੀ ਸਫਾਈ ਦੇ ਰਹੇ ਆ। ਹੁਣ ਜੇ ਆਪਾਂ ਗੱਲ ਕਰੀਏ ਕਿ ਸਰਕਾਰ ਤੇ ਧਾਵਾ ਬੋਲ ਰਹੇ ਨੇ ਕੌਣ? rahul gandhi. ਸਰਕਾਰਾਂ ਉਹਨਾਂ ਦੇ ਧਾਵਿਆਂ ਨੂੰ ਲਗਾਤਾਰ ਨਕਾਰਦੀ ਆ ਰਹੀ ਹੈ। ਹੁਣ ਤੁਸੀਂ ਆਪ ਹੀ ਸੋਚੋ, ਜਿਸ ਦੇਸ਼ ਵਿੱਚ ਜਨਤਾ ਦੇ 50 ਕਰੋੜ ਰੁਪਏ ਸਿਰਫ ਇਹਨਾਂ ਕੰਮਾਂ ਵਿੱਚ 5 ਦਿਨਾਂ ਵਿੱਚ ਖਰਚ ਦਿੱਤੇ ਜਾਣ ਹੋਣ, ਤਾਂ ਤੁਸੀਂ ਗਲਤ ਕੀਤਾ ਅਸੀਂ ਕਹਿ ਰਹੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਸਰਕਾਰ ਮੰਨੇ ਵੀ ਨਾ, ਤਾਂ ਤੁਸੀਂ ਆਪ ਸੋਚੋ ਕਿ ਉਸ ਦੇਸ਼ ਦਾ ਭਵਿੱਖ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਜਾਵੇਗਾ। ਜੇ ਆਹੀ ਸੰਸਦ ਦੇ ਸੈਸ਼ਨ ਦੇ ਪੈਸੇ ਨੂੰ ਬਚਾ ਕੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਵੇ, ਅਗਨੀਵੀਰ ਵਰਗੇ ਜਿਹੜੇ ਕੰਮ ਚੱਲ ਰਹੇ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ, ਜਿਹੜੇ ਬੇਰੋਜ਼ਗਾਰ ਨੇ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ। 50 ਕਰੋੜ ਰੁਪਏ ਇੱਕ ਸੈਸ਼ਨ ਦੇ ਵਿੱਚ ਕੋਈ ਘੱਟ ਰਕਮ ਨਹੀਂ ਹੁੰਦੀ। 50 ਕਰੋੜ ਰੁਪਏ 5 ਦਿਨਾਂ ਦੇ ਵਿੱਚ ਖਰਚ ਕੀਤੇ ਜਾ ਰਹੇ ਨੇ ਲਗਾਤਾਰ। ਜੇ ਹਰ 6 ਮਹੀਨੇ ਬਾਅਦ ਸੈਸ਼ਨ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਇੰਨੇ ਮਤਲਬ ਕਿ ਹਰ ਸੈਸ਼ਨ ਦੇ ਵਿੱਚ 50 ਕਰੋੜ, 5 ਕਰੋੜ ਨਹੀਂ 50 ਕਰੋੜ। ਹੁਣ ਤੁਸੀਂ ਐਵੇਂ ਸੋਚੋ ਕਿ ਕਿੰਨੇ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦਿੱਤਾ ਜਾ ਸਕਦਾ ਹੈ। ਸਰਕਾਰ ਆਪਣੀਆਂ ਨੀਤੀਆਂ ਨੂੰ ਲਗਾਤਾਰ ਬਦਲ ਰਹੀ ਹੈ, ਲਗਾਤਾਰ ਜਿਹੜੀ ਸਰਕਾਰੀ ਪੋਸਟਾਂ ਆ ਰਹੀਆਂ ਨੇ ਉਹਨਾਂ ਦਾ ਨਿੱਜੀਕਰਨ ਕਰ ਰਹੀ ਹੈ, ਰੇਲਵੇ ਨਿੱਜੀਕਰਨ ਚੱਲ ਰਿਹਾ ਹੈ, ਹਵਾਈ ਅੱਡਿਆਂ ਦਾ ਨਿੱਜੀਕਰਨ ਹੋ ਰਿਹਾ ਹੈ। ਹੋਰ ਤੁਸੀਂ ਹੋਰ ਸੋਚੋ ਕਿ ਅਗਨੀ ਜਿਹੜੀ ਸੈਨਾ ਤੇ ਸੈਨਾ ਖੜਦੀ ਹੈ, ਆਪਣੇ ਰੱਖਿਆ ਕਰਦੀ ਹੈ, ਉਹਨਾਂ ਦਾ ਇਹ ਵੀ ਇੱਕ ਤਰੀਕੇ ਨਾਲ ਇੱਕ ਪ੍ਰਾਈਵੇਟ ਸਿਸਟਮ ਹੀ ਬਣਾ ਦਿੱਤਾ ਵੀ ਤੁਸੀਂ ਸਿਰਫ ਇੰਨੇ ਸਾਲਾਂ ਤੱਕ ਜੋਬ ਕਰ ਸਕਦੇ ਹੋ, ਉਸ ਤੋਂ ਬਾਅਦ ਤੁਹਾਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਜਾਊਗਾ। ਤਾਂ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਨੂੰ ਠੀਕ ਕਰਨ ਦੀ ਬਜਾਏ ਇੱਕ ਦੂਸਰੇ ਨੂੰ ਸਹੀ ਤੇ ਗਲਤ ਸਾਬਿਤ ਕਰਨ ਦੇ ਵਿੱਚ ਜਨਤਾ ਦਾ ਹੀ 50 ਕਰੋੜ ਰੁਪਏ ਖਰਚ ਕੀਤਾ ਜਾ ਰਿਹਾ ਤੇ ਇਹ ਗੱਲ ਕਿੱਥੋਂ ਸਹੀ ਹੈ? ਤਾਂ ਤੁਸੀਂ ਜੇ ਇਸ ਗੱਲ ਤੋਂ ਮਤਲਬ ਕਿ ਸਹੀ ਮੰਨਦੇ ਹੋ ਇਸ ਗੱਲ ਨੂੰ, ਮੇਰੀ ਇਸ ਗੱਲ ਤੋਂ ਸਹਿਮਤ ਹੋ, ਤਾਂ ਤੁਸੀਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰਨਾ ਤੇ ਅੱਗੇ ਸ਼ੇਅਰ ਵੀ ਕਰਨਾ।
ਤੇ ਇਸ ਗੱਲਾਂ ਤੇ ਜਨਤਾ ਨੂੰ ਵੀ ਧਿਆਨ ਦੇਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ, ਕਿਉਂਕਿ ਕਮੈਂਟ ਮੈਂ ਰੀਡ ਕਰੇ ਆ ਉਹਨਾਂ ਵੀਡੀਓਜ਼ ਦੇ ਥੱਲੇ, ਜਨਤਾ ਵੀ ਕੋਈ rahul gandhi ਨੂੰ ਸਹੀ ਕਹਿ ਰਿਹਾ, ਕੋਈ ਮੋਦੀ ਨੂੰ, ਐਵੇਂ ਨਹੀਂ ਦੇਖ ਰਿਹਾ ਕਿ ਐਵੇਂ ਲੋਕ ਵੀ ਐਵੇਂ ਨਹੀਂ ਦੇਖ ਰਹੇ ਕਿ ਵੀ ਕੀ ਹੋਣਾ ਚਾਹੀਦਾ ਸੀ ਤੇ ਉੱਥੇ ਕੀ ਚੱਲ ਰਿਹਾ। ਠੀਕ ਹੈ, ਜਨਤਾ ਦੇ ਹੱਕ ਦੇ ਵਿੱਚ ਗੱਲ ਕਰਕੇ ਦੋਨਾਂ, ਚਾਹੇ ਕੋਈ ਜੀਤ ਗਿਆ ਤੇ ਚਾਹੇ ਕੋਈ ਹਾਰ ਗਿਆ, ਦੋਨਾਂ ਨੂੰ ਰਲ ਕੇ ਜਨਤਾ ਵਾਸਤੇ ਕੰਮ ਕਰਨਾ ਚਾਹੀਦਾ ਤਾਂ ਕਿ ਦੇਸ਼ ਨੂੰ ਅੱਗੇ ਵਧਾਇਆ ਜਾ ਸਕੇ। ਉਹ ਤਾਂ ਆਪਣੇ ਹੱਕਾਂ ਵਾਸਤੇ ਲੜ ਰਹੇ ਹੈ ਵੀ ਮੇਰੀ ਸਰਕਾਰ ਹੋ ਗਈ ਤਾਂ ਮੈਂ ਐਵੇਂ ਕਰੂੰਗਾ, ਤੇਰੀ ਸਰਕਾਰ ਹੈ ਤੂੰ ਗਲਤ ਕਰ ਰਿਹਾ। ਦੋਨੋਂ ਜਣੇ ਰਲ ਕੇ ਕੰਮ ਕਰਕੇ ਦੇਸ਼ ਨੂੰ ਅੱਗੇ ਕਿਉਂ ਨਹੀਂ ਵਧਾ ਸਕਦੇ? ਇਸ ਗੱਲ ਤੇ ਗੌਰ ਜ਼ਰੂਰ ਕਰਿਓ। Thank you so much.